Khanna ਦੇ ਸੁਨਾਰ ਜਿਵੈਲਰ ਨੂੰ ਜਾਨੋਂ ਮਾਰਨ ਦੀ ਧਮਕੀ ਅਤੇ 1 ਕਿਲੋ ਸੋਨਾ ਮੰਗ ਕਰਨ ਵਾਲੇ ਕਥਿਤ ਦੋਸ਼ੀਆਂ ਨੂੰ ਕੁਝ ਹੀ ਘੰਟਿਆਂ ਵਿੱਚ ਕਾਬੂ ਕਰਨ ਤੇ ਉਹਨਾਂ ਦੀ ਭਰਪੂਰ
ਏਡੀ ਮਿਹਨਤ ਕਰਕੇ ਤੁਸੀਂ ਇਹ ਦੇਖੋ ਕਿ ਇੱਕ ਦਿਨ ਦੇ ਵਿੱਚ ਹੀ ਉਹ ਬੰਦਾ ਫੜ ਕੇ ਹਵਾਲਾਤ 'ਚ ਦੇਤਾ। ਜੇ ਅਫਸਰ ਵਧੀਆ ਹੁਣ, ਜਿਹੜੀ ਇੱਕ ਫਿਲਮ ਦਾ ਡਾਇਲੋਗ ਹੈ ਕਿ ਜੇ ਪੁਲਿਸ ਵਧੀਆ ਹੋਵੇ ਤੇ ਮੰਦਿਰ ਦੇ ਮੂਹਰੋਂ ਚੱਪਲਾਂ ਤੱਕ ਨਹੀਂ ਚੋਰੀ ਹੋ ਸਕਦੀਆਂ, ਤੇ ਰੋਬਰੀ ਦੀ ਤਾਂ ਬਹੁਤ ਦੂਰ ਦੀ ਗੱਲ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਥਾਣਾ ਸਿਟੀ 2 ਦੇ SHO Talwinder Singh Bedi ਨੂੰ ਸ਼ਿਵ ਸੈਨਾ ਪੰਜਾਬ ਦੇ ਆਗੂ ਅਵਤਾਰ ਮੋਰੀਆ, ਉਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਸਨਮਾਨਿਤ। Khanna ਦੇ ਸੁਨਾਰ ਜਿਵੈਲਰ ਨੂੰ ਜਾਨੋਂ ਮਾਰਨ ਦੀ ਧਮਕੀ ਅਤੇ 1 ਕਿਲੋ ਸੋਨਾ ਮੰਗ ਕਰਨ ਵਾਲੇ ਕਥਿਤ ਦੋਸ਼ੀਆਂ ਨੂੰ ਕੁਝ ਹੀ ਘੰਟਿਆਂ ਵਿੱਚ ਕਾਬੂ ਕਰਨ ਤੇ ਉਹਨਾਂ ਦੀ ਭਰਪੂਰ ਸ਼ਲਾਘਾ ਕਰਦਿਆਂ ਹੋਇਆਂ ਕੀਤਾ ਗਿਆ ਸਨਮਾਨਿਤ।
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਜੈ ਹਿੰਦ ਜੀ। ਜਿਹੜਾ ਅੱਜ ਅਸੀਂ ਸਨਮਾਨਿਤ ਕੀਤਾ, ਅਸੀਂ ਕਹਿੰਦੇ ਜਦ ਪ੍ਰਸ਼ਾਸਨ ਤੋਂ ਕੋਈ ਕੰਮ ਨਹੀਂ ਹੁੰਦਾ, ਅਸੀਂ ਉਹਨਾਂ ਖਿਲਾਫ ਕਿੰਨਾ ਬੋਲਦੇ ਆ, ਤੇ ਜਦ ਪ੍ਰਸ਼ਾਸਨ ਕੋਈ ਵਧੀਆ ਕੰਮ ਕਰਦਾ ਤਾਂ ਉਹਨਾਂ ਦਾ ਮਾਨ ਸਨਮਾਨ ਕਰਨਾ ਵੀ ਜ਼ਰੂਰੀ ਹੈ। ਜਿਹੜੀ ਆਹ ਇੱਕ ਰੋਬਰੀ ਦਾ ਤੁਹਾਨੂੰ ਪਤਾ ਹੀ ਹੋਣਾ, ਇੱਕ ਫੋਨ ਆਇਆ ਕਿਸੇ ਨੂੰ, SHO ਸਾਹਿਬ ਨੇ ਏਡੀ ਮਿਹਨਤ ਕਰਕੇ ਤੁਸੀਂ ਇਹ ਦੇਖੋ ਕਿ ਇੱਕ ਦਿਨ ਦੇ ਵਿੱਚ ਹੀ ਉਹ ਬੰਦਾ ਫੜ ਕੇ ਹਵਾਲਾਤ 'ਚ ਦੇਤਾ। ਜੇ ਅਫਸਰ ਵਧੀਆ ਹੁਣ, ਜਿਹੜੀ ਇੱਕ ਫਿਲਮ ਦਾ ਡਾਇਲੋਗ ਹੈ ਕਿ ਜੇ ਪੁਲਿਸ ਵਧੀਆ ਹੋਵੇ ਤੇ ਮੰਦਿਰ ਦੇ ਮੂਹਰੋਂ ਚੱਪਲਾਂ ਤੱਕ ਨਹੀਂ ਚੋਰੀ ਹੋ ਸਕਦੀਆਂ, ਤੇ ਰੋਬਰੀ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਇਹ SHO ਸਾਹਿਬ ਦੀ ਮਿਹਨਤ ਹੈ ਕਿ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਉਹ ਬੰਦੇ ਫੜ ਕੇ ਅੰਦਰ ਦਿੱਤੇ ਆ। ਇਸ ਕਰਕੇ ਅਸੀਂ ਅੱਜ SHO ਸਾਹਿਬ ਨੂੰ ਸਨਮਾਨਿਤ ਕੀਤਾ ਕਿ ਜੇ ਇਹੋ ਜਿਹੇ ਅਫਸਰ ਥਾਣੇ ਦੇ ਵਿੱਚ ਹੋਣਗੇ ਤਾਂ ਕ੍ਰਾਈਮ ਆਪਣੇ ਆਪ ਹੀ ਘਟ ਜਾਣਾ।